ਹਾਂਜੀ ਸਰ, ਅੱਜ ਜਿਹੜਾ ਪ੍ਰਦਰਸ਼ਨ ਕੀਤਾ ਹੈ ਬਾਹਰ ਰੋਡ ਟੁੱਟੀ ਤੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਤੇ ਕੀ?
ਸੁਰਿੰਦਰ ਸਿੰਘ ਕੈਰੋਂ, ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਐਸੋਸੀਏਸ਼ਨ ਵੱਲੋਂ ਅੱਜ ਜਿਹੜਾ ਲੰਮਾ ਪਿੰਡ ਚੌਂਕ ਗੁਰੂ ਨਾਨਕ ਮਾਰਕੀਟ ਤੋਂ ਸੁੱਚੀ ਪਿੰਡ ਤੋਂ ਲਾ ਕੇ ਉਹ ਅਖੀਰ ਤੱਕ ਫਾਟਕ ਲੱਗਾ ਹੋਇਆ ਹੈ ਸਾਡਾ, ਜਿਹੜੇ ਸਿਕਿਟੀ ਬਾਈਪਾਸ ਨੂੰ ਜਾਂਦਾ ਹੈ।
ਹੂੰ
ਇਹਨੂੰ ਦਸ ਪੰਦਰਾਂ ਸਾਲ ਹੋ ਗਏ ਹੈ, ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ
ਸਾਰੇ ਦੁਕਾਨਦਾਰ ਉਹਨਾਂ ਦੀ ਇਕੱਠੇ ਹੋ ਕੇ ਮੁਜ਼ਾਹਰਾ ਵੀ ਕੀਤਾ ਹੈ, ਕੁਝ ਸਰਕਾਰਾਂ ਦੇ ਖਿਲਾਫ ਵੀ ਕੁਝ ਬੋਲੇ ਹਨ।
ਹੂੰ ਹੂੰ ਹੂੰ
ਇਹ ਮੈਂ ਪੰਦਰਾਂ ਸਾਲ ਤੋਂ ਹੋ ਗਿਆ, ਵੀਹ ਸਾਲ ਤੋਂ ਇਹ ਸੜਕ ਦਾ ਰੋਡ ਦੇਖਦਾ ਨੂੰ।
ਹੂੰ
ਇੱਥੇ ਇੰਡੀਅਨ ਦੀਆਂ ਗੱਡੀਆਂ, ਵੱਡੀਆਂ ਤੋਂ ਵੱਡੀਆਂ ਇੰਡੀਅਨ ਦੀਆਂ ਗੱਡੀਆਂ ਜਿਹੜੀਆਂ ਉਹ ਵੀ ਲੰਘ ਕੇ ਜਾਂਦੀਆਂ। ਸ਼ਮਸ਼ਾਨ ਘਾਟ ਵਾਸਤੇ ਵੀ ਰਸਤਾ ਇਹੋ ਹੀ ਹੈ, ਮੰਦਰ ਵਾਸਤੇ ਵੀ ਰਸਤਾ ਇਹੋ ਹੈ।
ਹੂੰ
ਪਿੱਛੇ ਦਸ ਪੰਦਰਾਂ ਜਿਹੜੇ ਇਹਦੇ ਵਿੱਚ ਪਿੱਛੇ ਕਾਫੀ ਮੁਹੱਲੇ ਪੈਂਦੇ ਹਨ, ਸੁੱਚੀ ਪਿੰਡ ਨੂੰ ਇਹ ਰਸਤਾ ਜਾਂਦਾ ਹੈ। ਮੈਂ ਕਹਿੰਦਾ ਸਰਕਾਰ ਕੋਈ ਵੀ ਆਵੇ, ਪਰ ਇਸ ਦੀ ਹਾਲਤ ਭਾਵੇਂ ਕਾਂਗਰਸ ਸੀਗੀ, ਭਾਵੇਂ ਬੀਜੇਪੀ ਸਰਕਾਰ ਸੀ, ਭਾਵੇਂ ਆਪਣੇ ਆਮ ਪਾਰਟੀ ਆਈ ਹੈ, ਮੈਂ ਵੀ ਆਮ ਪਾਰਟੀ ਦਾ ਨੁਮਾਇੰਦਾ ਹਾਂ, ਮੈਂ ਨਹੀਂ ਕਹਿੰਦਾ ਕਿ ਮੈਂ ਨਹੀਂ ਉਹਦੇ ਵਿੱਚ ਹੈਗਾ, ਪਰ ਸਰਕਾਰ ਐਡਾ ਕੁੰਭ ਦੀ ਨੂੰ ਸੁੱਤੀ ਪਈ ਹੈ ਕਿ ਇਸ ਰੋਡ ਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ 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 ਹੂੰ
ਕੀ ਕਰਨਗੇ ਦੁਕਾਨਦਾਰ? ਜੋ ਬਾਰਿਸ਼ ਆ ਜਾਂਦੀ ਹੈ, ਉਹਨੂੰ ਲੰਘਣ ਵਾਸਤੇ ਰਸਤਾ ਕੋਈ ਨਹੀਂ, ਉਹਦੇ ਵਾਸਤੇ ਕੋਈ ਜਾਣ ਨੂੰ ਰਸਤਾ ਕੋਈ ਨਹੀਂ।
ਹੂੰ ਹੂੰ
ਜੇ ਸੰਸਕਾਰ ਤੋਂ ਬੋਡੀ ਅਸੀਂ ਕੋਈ ਡੈਥ ਹੋ ਜਾਂਦੀ ਹੈ, ਲੰਮਾ ਪਿੰਡ ਚੌਂਕ ਜਿਹੜਾ ਲੰਮਾ ਪਿੰਡ ਸਾਰਾ ਇੱਧਰ ਹੈ, ਉਹ ਜਿਹੜਾ ਸਾਰਾ ਇੱਥੇ ਸੰਸਕਾਰ ਕਰਦਾ ਹੈ, ਉਹਦੇ ਵਾਸਤੇ ਵੀ ਸਾਡੇ ਲੰਮੇ ਪਿੰਡਾਂ ਨੂੰ ਮੈਂ ਬਹੁਤ ਬੇਨਤੀ ਕਰਾਂਗਾ ਕਿ ਮੇਰੀ ਜਿੱਥੇ ਵੀ ਆਵਾਜ਼ ਸੁਣਦੇ ਹੋਣ ਕਿ ਜਾਂ ਤਾਂ ਇਹ ਰਸਤਾ ਬੰਦ ਕਰਕੇ ਸਰਕਾਰ ਨੂੰ ਜਗਾਇਆ ਜਾਵੇ, ਜਿਹੜੀ ਸਰਕਾਰ ਦੇ ਅੰਡਰ ਆਉਂਦਾ ਹੈ ਉਹਦਾ ਪੁਤਲਾ ਫੂਕਿਆ ਜਾਵੇ।
ਹੂੰ ਕੈਰੋਂ ਸਾਹਿਬ, ਲਗਾਤਾਰ ਧਰਨਾ ਲਾਏ ਤੁਸੀਂ, ਪਰ ਤਾਂ ਵੀ ਨਹੀਂ ਕੋਈ ਹੱਲ ਨਿਕਲਦਾ। ਬਾਰਿਸ਼ ਪੈਂਦੀ ਆ, ਉਸ ਤੋਂ ਬਾਅਦ ਉਹੀ ਹਾਲ ਹੋ ਜਾਂਦਾ। ਮਾਰਕੀਟ ਮਾਰਕੀਟ ਐਸੋਸੀਏਸ਼ਨ ਵੱਲੋਂ ਜਾਂ ਫਿਰ ਤੁਹਾਡੇ ਵੱਲੋਂ ਕੋਈ ਕੰਪਲੇਂਟ ਦਿੱਤੀ ਗਈ ਆਉਣ ਵਾਲੇ ਸਮੇਂ 'ਚ ਜਾਂ ਫਿਰ ਦਿਓਗੇ?
ਅਸੀਂ ਹੁਣ ਗੱਲ ਕੀਤੀ ਹੈ, ਸਾਰੀ ਮਾਰਕੀਟ ਇਕੱਠੀ ਹੋਈ ਸੀਗੀ, ਉਹਦੇ ਵਿੱਚ ਅਸੀਂ ਸਾਰਿਆਂ ਨੇ ਪਲਾਨ ਬਣਾਇਆ ਹੈ ਕਿ ਜੇ ਸਰਕਾਰ ਚਾਰ ਪੰਜ ਦਿਨ ਬਾਅਦ ਇਹ ਸਾਡੀ ਨਹੀਂ ਸੁਣਵਾਈ ਕਰਦੀ, ਅਸੀਂ ਉਧਰੋਂ ਰਸਤਾ ਬੰਦ ਕਰ ਦੇਣਾ।
ਹੂੰ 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 ਹੂੰ
ਜਿੰਨੀਆਂ ਵੀ ਫੈਕਟਰੀਆਂ ਨੂੰ ਰਸਤਾ ਜਾਂਦਾ ਹੈ, ਅਸੀਂ ਰਸਤਾ ਤਾਂ ਖੋਲ੍ਹਣਾ ਕਿ ਜਿਹਦੀ ਪਾਣੀ ਦਾ ਨਿਕਾਸ ਹੋਵੇ, ਸੀਵਰੇਜ ਪਾਏ ਜਾਣ, ਸੜਕ ਦੀ ਮੁਰੰਮਤ ਹੋਵੇ।
ਹੂੰ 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 ਹੂੰ
ਇਸ ਕਰਕੇ ਸਾਨੂੰ ਕੋਈ ਆ ਕੇ ਐਮ ਐਲ ਏ ਦੋ ਪੈਂਦੇ ਆ, ਰਮਨ ਅਰੋੜੇ ਦਾ ਵੀ ਐਮ ਐਲ ਏ ਏਰੀਆ ਪੈਂਦਾ, ਹੈਨਰੀ ਸਾਹਿਬ ਦਾ ਵੀ ਏਰੀਆ ਪੈਂਦਾ ਹੈ, ਕਿ ਜਦੋਂ ਆਪਾਂ ਲੰਘ ਕੇ ਜਾਂਦੇ ਹਾਂ, ਅਸੀਂ ਤਾਂ ਗੱਡੀਆਂ ਦੇ ਵਿੱਚੋਂ ਲੰਘ ਜਾਂਦੇ, ਕਾਰਾਂ ਦੇ ਵਿੱਚੋਂ, ਇਹਦੀ ਸੁਣਵਾਈ ਕਿੱਦਾਂ ਹੋਏਗੀ?
ਹੂੰ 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 ਪਰ ਕਾਰਪੋਰੇਸ਼ਨ ਤਾਂ ਨਵੀਂ ਆਈ ਹੈ, ਨਵੀਆਂ ਤਕਨੀਕਾਂ ਕਾ- ਚੱਲ ਰਹੀਆਂ, ਕਹਿੰਦੇ ਸਮਾਰਟ ਸਿਟੀ ਦਾ ਯੁੱਗ ਹੈ, ਉਹਨੂੰ ਕਿਵੇਂ ਦੇਖਦੇ ਹੋ?
ਸਮਰਾਟ ਸਿਟੀ ਜਿਹੜੀ ਪਹਿਲਾਂ ਬਣੀ ਉਹਨੂੰ ਤਾਂ ਸਾਂਭੀਏ।
ਹਾਂ
ਉਹ ਤਾਂ ਵੱਡੇ ਵੱਡੇ ਮੈਂ ਕਹਿੰਦਾ ਸਵੇਰੇ ਰੋ ਪੱਥਰ ਪੈਂਦਾ ਆ, ਦੋ ਦਿਨਾਂ ਬਾਅਦ ਸੜਕ ਗਾਇਬ ਹੋ ਜਾਂਦੀ ਹੈ।
ਹਾਂ
ਕਿ ਜਾਂ ਠੇਕੇਦਾਰ ਪੈਸੇ ਖਾ ਰਿਹਾ ਜਾਂ ਕਿਹਦੀ ਸੁਣਵਾਈ ਕੋਈ ਉੱਪਰਲੇ ਅਫਸਰ ਪੈਸੇ ਖਾਈ ਜਾਂਦੇ ਹਨ, ਬਜਰੀ ਤਾਂ ਪੈਂਦੀ ਨਹੀਂ।
ਹੂੰ ਹੂੰ ਹੂੰ
ਇਸ ਵੇਲੇ ਪੂਰੇ ਸ਼ਹਿਰ ਦਾ ਪੂਰਾ ਹਾਲ ਇੰਨਾ ਕੁ ਮੰਦਾ ਹੈ ਕਿ ਆਪਾਂ ਕਹਿ ਨਹੀਂ ਸਕਦੇ।
ਹੂੰ ਹੂੰ
ਫਿਰ ਸਰਕਾਰਾਂ ਕਹਿੰਦੀਆਂ ਸਾਡੇ ਬਰਖਲਾਫ ਬੋਲਦੇ ਆ, ਬਰਖਲਾਫ ਕਿਹੜਾ ਬੋਲੀਏ? ਅੱਜ ਪਬਲਿਕ ਸਾਡੀ ਜਿਹੜੀ ਹੈ ਉਹ ਸਾਰੀਆਂ ਸਰਕਾਰਾਂ ਤੋਂ ਦੁਖੀ ਹੈ।
ਹੁਣ ਲਾਸਟ ਵਿੱਚ
ਅੱਜ ਪੰਜਾਬ ਦੇ ਵਿੱਚ ਜਿਹੜਾ ਆਰਟੀਓ ਡੀਟੀਓ ਹੈ, ਨਵੇਂ ਤੋਂ ਨਵਾਂ ਆ ਕੇ ਬਹਿੰਦਾ ਹੈ।
ਹੂੰ ਹੂੰ
ਅਸੀਂ ਗੱਡੀਆਂ ਦੇ ਟਰਾਂਸਪੋਰਟਾਂ ਦੇ ਮਾਲਕ ਹਾਂ, ਸਾਡੀਆਂ ਗੱਡੀਆਂ ਵੀ ਚੱਲਦੀਆਂ ਆ।
ਹੂੰ
ਅਸੀਂ ਜਾਂਦੇ ਹਾਂ, ਸਾਡੇ ਕੋਲ ਪੰਤਾਲੀ ਸੌ ਰੁਪਈਆ ਫੀਸ ਹੈ, ਦੋ ਹਜ਼ਾਰ ਦੀ ਰਸੀਦ ਮਿਲਦੀ ਹੈ ਜਿਹੜੀ ਪਾਸਿੰਗ ਕਰਾਉਂਦੇ ਆ।
ਹੂੰ ਹੂੰ ਹੂੰ
ਟੈਕਸਾਂ ਦੀ ਕੋਈ ਰਸੀਦ ਨਹੀਂ, ਪਾਸਿੰਗ ਦੀ ਕੋਈ ਰਸੀਦ ਨਹੀਂ, ਗੱਡੀਆਂ ਰਿਜੈਕਟ ਕਰ ਦਿੱਤੀਆਂ ਜਾਂਦੀਆਂ। ਜੇ ਦੋ ਹਜ਼ਾਰ ਰੁਪਈਆ ਨਾ ਦਈਏ ਗੱਡੀ ਰਿਜੈਕਟ, ਜਾਂ ਦੋ ਹਜ਼ਾਰ ਰੁਪਈਆ ਲੈ ਕੇ ਤੁਸੀਂ ਮੇਰੇ ਪਾਸਿੰਗ ਕਰਾ ਲਓ।
ਮਤਲਬ
ਚਾਰ ਗੱਡੀਆਂ ਅਸੀਂ ਆਪਣੇ ਮੈਂ ਖੁਦ ਕਰਾਈਆਂ ਆ, ਮੈਨੂੰ ਪੁੱਛ ਕੇ ਵੇਖੋ ਕਿ ਰਿਸ਼ਵਤ ਬੰਦ ਹੋ ਗਈ?
ਹੂੰ ਹੂੰ ਹੂੰ
ਬੜੇ ਬੜੇ ਵਾਅਦੇ ਕੀਤੇ ਗਏ, ਅਸੀਂ ਰਿਸ਼ਵਤਾਂ ਦੇਵਾਂਗੇ, ਅਸੀਂ ਰਿਸ਼ਵਤਾਂ ਬੰਦ ਕਰਾਂਗੇ, ਸਾਡਾ ਇਮਾਨਦਾਰੀ ਨਾਲ ਕੰਮ ਹੋ ਰਿਹਾ। ਸਰਕਾਰ ਤਿੰਨ ਸਾਲ ਪਹਿਲਾਂ ਨਸ਼ਾ ਸੀਗਾ ਇੰਨਾ, ਪਤਾ ਸੀ ਨਸ਼ਾ ਕਿੱਥੇ ਵਿਕ ਰਿਹਾ, ਵਿਕ ਰਿਹਾ ਨਾ, ਉਹਨੂੰ ਪਹਿਲਾਂ ਬੰਦ ਕਰਾਉਂਦੇ।
ਹੂੰ
ਅੱਜ ਤਾਂ ਆਪਾਂ ਵੱਡੇ ਮਗਰ ਮੱਛਾਂ ਨੂੰ ਪਹਿਲਾਂ ਫੜਦੇ।
ਹੂੰ
ਅੱਜ ਸਾਡਾ ਜਿਹੜਾ ਬੱਚਾ ਨੌਜਵਾਨ ਐਡਾ ਤਬਾਹ ਹੋ ਰਿਹਾ ਕਿ ਸਾਡੀਆਂ ਮਾਵਾਂ ਨੂੰ ਪੁੱਛ ਕੇ ਵੇਖੋ, ਸਾਡੇ ਕੋਲ ਮਾਵਾਂ ਆਉਂਦੀਆਂ ਪੰਜਾਹ ਪੰਜਾਹ ਸਾਲ ਦੀਆਂ, ਸੱਠ ਸੱਠ ਸਾਲ ਦੀਆਂ, ਜਿਹੜੀਆਂ ਲੋੜਵੰਦਾਂ ਪਰਿਵਾਰਾਂ ਨੇ ਅਸੀਂ ਮਦਦ ਕੀਤੀ ਆ।
ਹੂੰ
ਕਿਸੇ ਸਰਕਾਰ ਨੇ ਸਾਡੀ ਮਦਦ ਕੀਤੀ?
ਹੁਣ ਹਾਲ ਵਿੱਚ ਕਿੰਨਾ ਸਮਾਂ ਦਿੰਦੇ ਹੋ ਰੋਡ ਦੀ ਮੁਰੰਮਤ ਨੂੰ ਜਾਂ ਫਿਰ ਰੋਡ ਦੇ ਉੱਤੇ ਕੱਲ੍ਹ ਨੂੰ?
ਮੇਰੀ ਹੁਣੇ ਗੱਲ ਹੋਈ ਸੀ, ਉਹ ਕਹਿੰਦੇ ਮੇਅਰ ਸਾਹਿਬ ਜੈਪੁਰ ਗਏ ਹੋਏ ਆ, ਜਦੋਂ ਆਉਂਦੇ ਆ ਅਸੀਂ ਜਾ ਕੇ ਉਹਨਾਂ ਨਾਲ ਕੰਟੈਕਟ ਕਨੈਕਟ ਕਰਦੇ ਆ।
ਹੂੰ ਹੂੰ ਕੋਈ ਸਮਾਂ ਦਿੰਦੇ ਹੋ, ਕੋਈ ਸਮਾਂ ਦਿੰਦੇ ਹੋ?
ਸਭਾ ਅਸੀਂ ਮੇਅਰ ਸਾਹਿਬ ਕੋਲ ਲੈ ਕੇ ਦਿਆਂਗੇ, ਮੇਅਰ ਸਾਹਿਬ ਪੁੱਛਣਗੇ ਕਿ ਕਿਹੜਾ ਕਿਹੜਾ ਏਰੀਆ, ਕਿਉਂ ਨਹੀਂ ਸਾਡੀ ਸੁਣਵਾਈ, ਇੱਥੇ ਪੱਥਰ ਹੀ ਪਾ ਦੇਣ, ਕੱਲ੍ਹ ਨੂੰ ਬੱਚਾ ਮਰ ਜਾਏ ਸਕੂਲ ਤੇ ਜਾਂਦੇ ਲੋਕੀ ਮੁੱਕੋ ਡੇ ਪਵੇ, ਉਹਨੂੰ ਕੌਣ ਸਾਂਭਣ ਵਾਲਾ ਹੈ?
ਹੂੰ ਹੂੰ ਕਿਸ ਦਾ ਜ਼ਿੰਮੇਵਾਰ, ਗਲਤੀ ਕਿਹਦੀ ਸਮਝਦੇ ਹੋ ਇਸ ਚੀਜ਼ ਦੀ ਜ਼ਿਆਦਾ?
ਕੀ ਕਰਾਂਗੇ ਦੱਸੋ? ਗਲਤੀ ਸਰਕਾਰਾਂ ਦੀ ਹੈ।
ਹੂੰ
ਸਰਕਾਰਾਂ ਪੰਦਰਾਂ ਸਾਲ ਹੋ ਗਏ ਤੁਸੀਂ ਸਰਕਾਰਾਂ ਨੂੰ ਸਿਆਪੇ ਨੂੰ ਕਰਨ ਦੇ ਸਿਆਲਾਂ ਦੇ, ਸਰਕਾਰ ਆ ਕੇ ਸੁਣ ਨਹੀਂ ਸਕਦੀ ਕਿ ਕੀ ਹੈਗੀ ਤੁਹਾਨੂੰ ਤਕਲੀਫ ਕੀ ਆ?
ਹੂੰ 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 ਹੂੰ
ਜਦੋਂ ਰੋਡ ਜੰਮ ਕਰ ਦੋ ਉਦੋਂ ਸਰਕਾਰ ਨੇ ਕਹਿਣਾ, ਪ੍ਰਸ਼ਾਸਨ ਨੇ ਵੀ ਕਹਿਣਾ, ਦੂਸਰਿਆਂ ਨੇ ਵੀ ਕਹਿਣਾ ਕਿ ਅਸੀਂ ਇਹ ਰੋਡ ਜਿਹੜਾ
ਕੀ ਲੱਗਦਾ ਹੈ ਹਰ ਇੱਕ ਚੀਜ਼ ਦਾ ਹੱਲ ਇੱਕ ਧਰਨਾ ਰਹਿ ਗਿਆ ਜਾਂ ਫਿਰ ਰੋਡ ਜਾਮ ਕਰਨਾ ਰਹਿ ਗਿਆ?
ਨਹੀਂ, ਉਹ ਤਾਂ ਦੇਖਾਂਗੇ ਨਾ, ਅਸੀਂ ਡਿਸੀਜਨ ਲਵਾਂਗੇ। ਪੂਰੀ ਮਾਰਕੀਟ ਜਿਹੜੀ ਅਸੀਂ ਇਕੱਠੀ ਕਰਕੇ ਤਿੰਨਾਂ ਚੌਂ ਦਿਨਾਂ ਵਿੱਚ ਸਾਰੀ ਮਾਰਕੀਟ ਦੇ ਸਾਈਨ ਕਰਾ ਕੇ ਅਸੀਂ ਮੇਅਰ ਸਾਹਿਬ ਦੇ ਪੇਸ਼ ਹੁੰਦੇ ਆ।
ਹੂੰ
ਨਹੀਂ ਉਹਦਾ ਹੱਲ ਹੋਊਗਾ, ਜਿਹੜਾ ਇੱਥੇ ਦਾ ਐਮਐਲਏ ਆ, ਦੋਨੇ ਐਮਐਲਏ ਹੈਗੇ, ਦੋਨਾਂ ਨੂੰ ਅਸੀਂ ਮੋਰੰਡਮ ਦਿਆਂਗੇ ਇਹਦਾ ਹੱਲ ਕੀਤਾ ਜਾਵੇ।
ਠੀਕ ਹੈ, ਠੀਕ ਹੈ ਜੀ।